ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 10 ਵਜੇ। ਹੈਂ? ਇੱਧਰ ਲੀਓ ਮਾਨਾ ਵੇਖੋ ਕੀ ਕਰੀ ਜਾਂਦਾ, ਗੁਪਤ ਕੰਮ ਕਰਨਾ ਰਜਾਈ ਕਰਨਾ ਲੁੱਚਿਆ ਹੈ। ਖੜ ਜਾ, ਖੜ ਜਾ, ਘੁੰਡ ਹੀ ਨਹੀਂ ਚੱਕਿਆ ਗਿਆ। ਕੀ ਕਰ ਰਿਹਾ, ਕੀ ਕਰ ਰਿਹਾ ਬੇਟਾ? ਚਲੋ ਯਾਰ, ਗੁਰੂਸਰ ਵੀ ਚੱਲਣਾ ਹੈ। ਐਂ ਤਾਂ ਸਵਾਦ ਆ ਜਾਂਦਾ ਮੈਨੂੰ ਮੇਰੇ ਪੁੱਤ ਨਾਲ ਪਏ ਨੂੰ, ਨਿੱਘਾ ਨਿੱਘਾ ਕੰਜਰ ਦਾ ਨਾਲ ਲੱਗ ਕੇ ਪੈ ਜਾਂਦਾ। ਆਪਾਂ ਵੀ ਰੋਕਦੇ ਨਹੀਂ। ਆਹ ਚਾਦਰ ਕੱਲ੍ਹ ਨਵੀਂ ਲਾ ਕੇ ਲਾਈ ਐ ਸੱਚਾ, ਦੇਖੋ ਦੇਲ ਵਾਲੀ ਆਪਣੀ। ਆ ਦੇਲ ਵਾਲੀ ਚਾਦਰ ਦੇ ਸਾਰੇ ਕੰਮ ਆ, ਦੇਖੋ ਦਿਲ ਬਣਿਆ ਵਿਚਾਲੇ। ਆ ਤੀਰ ਵੀ ਕੱਢਤੇ, ਤੀਰ ਵੀ ਦੋ ਹੀ ਟੱਪਿਆ, ਦੇਖੋ ਦਿਲ ਵੀ ਦੀ। ਭਾਵੇਂ ਜੋ ਰਿਐਲਿਟੀ ਹੈ ਇਹ, ਰਿਐਲਿਟੀ ਵਾਲੀ ਚਾਦਰ ਹੈ। ਮੇਰੀ ਮੁੱਠੀ। ਚੱਲੀਏ ਫਿਰ ਉੱਠ ਕੇ। ਆਏ ਓਏ, ਉੱਠੀਏ। ਐਂ ਤਾਂ ਸਵਾਦ ਆਈ ਜਾਊਗਾ ਕੰਜਰ ਦਾ, ਗੁਰੂਸਰ ਜਾਣਾ ਹਜੇ, ਕੰਮ ਬਹੁਤ ਹੈ। ਦੇਖੀਏ ਬਾਹਰ ਕੀ ਚੱਲ ਰਿਹਾ ਹੈ। ਬਾਹਰ ਤਾਂ ਫੌਗ ਚੱਲ ਰਹੀ ਹੈ ਭਾਈ, ਹਨਾ? ਫੌਗ। ਇੰਡੀਆ ਕਾ ਨੰਬਰ 1 ਬਾਡੀ ਪਰਫਿਊਮ। ਆਈ ਜੀ ਸੀ ਨਾ ਮਸ਼ਹੂਰੀ। ਛੋਟੇ ਹੁੰਦੇ ਤਾਂ ਸਾਰੀਆਂ ਮਸ਼ਹੂਰੀਆਂ ਵੀ ਯਾਦ ਹੁੰਦੀਆਂ ਸੀਗੀਆਂ ਵੀ ਕਿਹੜੀ ਆਊਗੀ ਤੇ ਕਿਹੜੀ ਆਉਣ ਵਾਲੀ ਹੈ। ਹੁਣ ਇੱਕ ਜ਼ਿੰਦਗੀ ਮਸ਼ਹੂਰੀ ਬਣ ਕੇ ਰਹਿ ਗਈ ਹੈ ਨਾ। ਠੰਡ ਬਹੁਤ ਆ ਹੁਣ, ਮੈਨੂੰ ਐ ਛੇਤੀ ਛੇਤੀ ਦਾਣੇ ਪਾ ਕੇ ਨਾ ਕਬੂਤਰਾਂ ਨੂੰ ਤੇ ਆਪਾਂ ਚੱਲੀਏ ਭਾਈ, ਹਨਾ। ਬੈਠ ਗਈ ਤਾਂ ਭਰੀ ਪਈ ਆਪਣੀ, ਪੈ ਨਾ ਵਿਹਲੀ ਕਰ ਗਿਆ ਕੋਈ। ਹਾਂਜੀ, ਹੌਟ ਵਾਟਰ ਲੈਣ ਆਇਆ ਜੀ ਘਰੋਂ, ਠੀਕ ਹੈ। ਡਰੈਸ ਸਵੇਰੇ ਸਵੇਰੇ ਕਰ ਲੈਂਦੇ ਆ ਕੈਪ ਪਾ ਕੇ, ਕੋਟ, ਬੂਟ, ਸੂਟ। ਇੱਧਰ ਲੀਓ ਮੇਰਾ, ਹਾਏ ਮੇਰੀ ਮਿੱਟੀ, ਇਹਦਾ ਬੜਾ ਮੋਹ ਹੈ। ਇਹ ਲੱਗਦਾ ਮਿੱਠਾ ਹੀ ਨਹੀਂ ਜਾਣਾ। ਸੱਚੀ ਯਾਰ, ਜਾਨਵਰਾਂ ਦਾ ਨਾ ਵਾਕਈ ਮੋਹ ਬਾਹਲਾ ਆਉਂਦਾ। ਬਾਕੀ ਆਪਣਾ ਤਾਂ ਖਾਸ ਕਰਕੇ ਜਾਨਵਰਾਂ ਨਾਲ ਬਾਹਲਾ ਪਿਆਰ ਹੈ ਨਾ। ਬੰਦਿਆਂ ਨਾਲ ਵੀ ਪਾ ਕੇ ਵੇਖਿਆ ਪਿਆਰ, ਇਹ ਗੱਲ ਨਹੀਂ, ਪਰ ਸਾਲੇ ਬੰਦੇ ਵਫਾ ਨਹੀਂ ਕਰਦੇ ਜਿੰਨੀ ਜਾਨਵਰ ਨੇ ਵਫਾ ਕਰਨੀ ਹੈ। ਇਹ ਗੱਲ ਵੀ ਸੱਚੀ ਹੈ, ਠੀਕ ਹੈ ਕਿ ਨਹੀਂ? ਬਾਕੀ ਗੱਲ ਹੋਰ ਯਾਦ ਰੱਖੋ, ਜੋ ਬੀਜਾਂਗੇ ਉਹ ਵੱਢਣਾ ਪੈਣਾ ਆਪਾਂ ਨੂੰ। ਉਹ ਬੀਜਿਆ ਸੀ, ਉਹ ਵੱਢੀ ਜਾਂਦੇ ਹੁਣ। ਹੁਣ ਚੰਗਾ ਸੀ, ਮਾੜਾ ਸੀ, ਉਹ ਤਾਂ ਚਲੋ ਦੱਸਣੋਂ ਰਿਹਾ ਹੁਣ। ਪਰ ਜੋ ਬੀਜਾਂਗੇ ਉਹ ਵੱਢਣਾ ਪੈਣਾ ਵੀ ਹੈ, ਸੱਚੀ ਗੱਲ ਹੈ। ਹਾਂਜੀ, ਤੇ ਇੱਕ ਬਾਲਟੀ ਘਰੋਂ ਲਿਆਂਦੀ ਜੀ ਕਣਕ ਦੀ। ਕਣਕ ਮੁੱਕ ਚੱਲੀ ਸੀ, ਠੀਕ ਹੈ ਕਿ ਨਹੀਂ? ਤਾਂ ਕਰਕੇ ਫਿਰ ਘਰੋਂ ਲਿਆਉਣੀ ਪਈ। ਕਰਨਾ ਪੈਂਦਾ ਯਾਰ ਸੱਜਾ ਖੱਬਾ ਮਾੜਾ ਮੋਟਾ ਤਾਂ। ਚਲੋ, ਚੋਬਰ ਵੀ ਆ ਗਿਆ, ਹੁਣ ਦਾਣਾ ਪਾਣੀ ਪਾਈਏ ਛੇਤੀ ਛੇਤੀ।
ਹਾਂਜੀ, ਤੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਜੀ ਸਾਰਿਆਂ ਨੂੰ, ਕਰਤਾ ਡਨ। ਵੇਖ ਲੈ ਕਿਤੇ ਖਾਈ ਤਾਂ ਨਹੀਂ ਬੈਠੇ। ਨਹੀਂ ਨਹੀਂ, ਮੈਂ ਜੋ ਆਹ ਟਰੇ ਵਿਹਲੀ ਰੱਖਦੇ ਆ ਯਾਰ, ਇਹਨਾਂ ਨੂੰ ਹੋਰ ਪਾ ਕੇ ਯਾਰ। ਖੜ ਜਾਓ ਯਾਰ ਬਾਬਿਓ ਯਾਰ, ਉਹ ਤਾਂ ਧੱਕਾ ਹੀ ਹੈ ਇਹਨਾਂ ਦਾ ਯਾਰ। ਹਾਂਜੀ, ਅੱਜ ਵੀ ਕਾਰ ਹੀ ਚੱਕਣੀ ਪਈ ਜੀ। ਵੈਸੇ ਤਾਂ ਇਹਨੇ ਕੱਲ੍ਹ ਹੀ ਸਾਨੂੰ ਨੰਗ ਕਰਤਾ ਸੀਗਾ ਬਈ। 400 ਦਾ ਤੇਲ ਪਵਾਇਆ ਉੱਥੋਂ ਅਸੀਂ, 400 ਦਾ ਤੇਲ ਪਵਾਇਆ, 2 ਲੀਟਰ ਘੱਟੋ ਘੱਟ 600-700 ਦਾ ਤੇਲ ਖਾ ਗਈ ਯਾਰ ਇਹ। ਤੇ ਗਏ ਕਿੱਥੇ? ਗੁਰੂਸਰ। ਭੈਣ ਚੋ ਇੰਨੀ ਤਾਂ ਵੱਡੀ ਗੱਡੀ ਨਹੀਂ ਖਾਂਦੀ ਕੋਈ ਹਨਾ, ਜਿੰਨੀ ਸਾਲੀ ਇਹ ਆਲਟੋ ਹੀ ਖਾਈ ਜਾਂਦੀ ਹੈਗੀ। ਬੇਕਾਰ ਆ ਯਾਰ, ਹੈ ਨਹੀਂ ਗੀ। ਬਾਕੀ ਆਪਾਂ ਤਾਂ ਫਿਰ ਆਪਦੀ ਅੱਡ ਹੀ ਲਿਆਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਾਂ ਤੁਹਾਨੂੰ ਪਤਾ ਐਤਕੀ ਬਾਜ਼ੀਆਂ ਦਾ ਬਸ ਸੀਜ਼ਨ ਟੱਪ ਜਾਣ ਦਿਓ। ਇਹੋ ਜਿਹੀਆਂ ਕਾਰਾਂ ਤਾਂ ਆਪਾਂ ਇੱਥੇ ਤੂੜੀ 'ਚ ਠੱਲਿਆ ਕਰਾਂਗੇ, ਘਬਰਾਓ ਨਾ ਤੁਸੀਂ। ਐਨਕ ਹੁਣ ਭਕਾਈ ਮਾਰੀ ਜਾਂਦਾ, ਕੀ ਹੋ ਗਿਆ ਉਹਨਾਂ ਨੂੰ? ਕੀ ਹੋ ਗਿਆ? ਪਤਾ ਨਹੀਂ ਯਾਰ, ਲੱਗਿਆ ਮੈਨੂੰ ਜਿਵੇਂ ਰੌਲਾ ਜਿਹਾ ਪਾਈ ਜਾਂਦਾ ਚੋਬਰ। ਚੱਲਦੇ ਆਂ ਵੀ ਗੁਰੂਸਰ, ਲੇਟ ਬਹੁਤ ਹੋ ਗਿਆ ਜੀ। ਖੱਟੀ ਜੀ, ਖੱਟੀ ਜੀ, ਹਾਂ ਹਾਂ ਹਾਂ, ਉਹ ਬਈ ਉਹ ਵਾਲੀ, ਉਹ ਵਾਲੀ ਲਿਆ। ਹਾਂਜੀ, ਪਹੁੰਚ ਗਏ ਮਿਸਤਰੀ ਸਾਹਿਬ ਕੋਲੇ ਸਾਡੇ ਕੋਲੇ, ਠੀਕ ਆ ਕਿ ਨਹੀਂ? ਇੱਕ ਤਾਂ ਮਿਸਤਰੀ ਦਾ ਅੱਜ ਨੰਬਰ ਮੈਂਸ਼ਨ ਕਰਨਾ ਵੀਡੀਓ 'ਚ, ਇੱਕ ਦਾ ਨਾਂ ਤੇ ਇੱਕ ਦਾ ਐਡਰੈਸ।
ਹੋਰ ਮਿਸਤਰੀ ਸਾਹਿਬ ਜੀ।
ਠੀਕ ਹੈ, ਜਿਹਨੇ ਜਾਲ ਲਵਾਉਣੇ ਆ, ਪਿੰਜਰੇ ਬਣਾਉਣੇ ਆ, ਉਹ ਸੰਪਰਕ ਕਰੇ ਸਿੱਧਾ, ਠੀਕ ਹੈ ਕਿ ਨਹੀਂ?
ਖੁੱਡੇ ਨਾ ਵਗਾ ਕੇ ਬਾਈ ਇਹਦੇ ਪੱਟ ਕੇ ਲੈ ਜਾਣ।
ਨਹੀਂ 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 ਨਹੀਂ, ਇੱਥੇ ਨਹੀਂ ਕੋਈ ਉੱਪੜਦਾ।
ਇੱਥੇ ਨਹੀਂ ਆਉਂਦਾ ਫਿਰ।
ਆਹ ਜਾਲ ਲੱਗਿਆ ਹੁੰਦਾ ਸੀ ਬਾਈ ਦੇ ਉੱਧਰ ਬਾਹਰ।
ਉਹ ਦੇਖ, ਆਹ ਧਰੇ।
ਪਹੁੰਚ ਗਏ ਜੀ ਗੁਰੂਸਰ ਦੀ ਧਰਤੀ ਤੇ। ਚੋਬਰ ਲੱਗਿਆ ਹੋਇਆ ਮਿਹਨਤ ਕਰਨ ਚ, ਪੂਰੀ ਫੁੱਲ ਮਿਹਨਤ ਚੱਲ ਰਹੀ ਹੈ। ਤੇ ਮਾੜਾ ਜਿਹਾ ਖੰਡ ਊਂ ਤਾਂ ਚੱਲ ਤੈਨੂੰ ਪਤਾ ਹੀ ਹੈ, ਤੈਨੂੰ ਦੱਸਣ ਦੀ ਕੁਝ ਵੀ ਲੋੜ ਨਹੀਂ ਗੀ। ਤੇ ਆ ਬਚਾ ਕੇ ਭੈਣ ਦੇ ਵੀਰ ਚੰਗਾ ਆ ਨਿਕਲ ਨਾ ਜਾਣ ਬਾਈ ਹੁਣ ਇਹ। ਇਹ ਨਹੀਂ ਆ।
ਪੱਤੀ ਮਾਰ ਕੇ ਸਾਫ਼ ਕੀਤਾ, ਅੱਜ ਮੂੰਹ ਮਾਰੀ ਜਾਂਦੀ।
ਇਹ ਹੱਥ ਨਹੀਂ ਆਉਣੇ ਆਪਣੇ ਇਹ, ਤਾਂ ਕਰ ਹਾਂ।
ਇਹਨਾਂ ਦੇ ਚਿੱਪੀਆਂ ਲਾ ਕੇ ਕੱਢ ਗਏ ਓਏ।
ਫਿਰ ਚੱਕਰ ਆਇਆ ਨਾ, ਹੁਣ ਮਿਸਤਰੀ ਬੋਲ ਮਾਰੀ ਜਾਂਦਾ ਮੈਨੂੰ, ਸੱਦ ਕੇ ਗਿਆ।
ਕੀ ਕਹਿੰਦਾ?
ਖੂੰਟਾ ਖੋਲ੍ਹਣਾ ਜਾ ਕੇ ਮੈਂ।
ਉਹ ਤਾਂ ਤੂੰ ਖੋਲ੍ਹ ਦੇ।
ਤੂੰ ਆਹ ਕਰ ਲੈ ਬਾਈ ਬਣੇ।
ਇਹ ਤਾਂ ਮੈਂ ਕਰ ਲੈਣਾ, ਤੇ ਮੈਨੂੰ ਐਂ ਉਹ ਵਿੱਚ ਬਾਹਰ ਕੱਢਣੇ ਆ।
ਇਹ ਕੱਢਣੇ ਆ ਬਾਹਰ।
ਇਹ ਕੱਢਣੇ ਆ? ਹਾਂ। ਪਾਣੀ ਦੇ ਕੇ ਨਾ ਕੱਢਾਂ ਫਿਰ?
ਨਾ, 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 ਨਾ।
ਉੱਡਣਗੇ ਨਾ।
ਪੋਟੇ ਟੋਟੋ ਕੱਢਣੇ ਆ ਸਾਰਿਆਂ ਦੇ।
ਕੋਈ ਚੱਕਰ ਨਹੀਂ।
ਠੀਕ ਹੈ।
ਕੀ ਇੱਕ ਗੱਲ ਹੋਰ।
ਕਬੂਤਰ ਬੰਨ੍ਹ ਕੇ।
ਇਹ ਕੱਢੇ ਨਹੀਂ, ਅੱਜ ਉੱਡਣਗੇ ਵੀ।
ਉੱਡਣਗੇ ਸਹੀ ਫਿਰ, ਉਹ ਤਾਂ ਗੱਲ ਹੈਗੀ ਤੇਰੀ। ਚਲੋ ਬਈ ਯਾਰ, ਮੈਂ ਮਿਸਤਰੀ ਕੋਲੇ ਜਾ ਆਇਆ ਵਾਂ। ਸਾਰੀਆਂ ਚਾਬੀਆਂ ਚੂਬੀਆਂ ਦੇਖੋ ਭੈਣ ਚੋ ਨਾ, ਪ੍ਰੈਸ਼ਰ ਵਾਲਾ ਕੰਮ ਹੋਇਆ ਪਿਆ ਸਾਰਾ। ਮਿਸਤਰੀ ਵੀ ਉਹ ਉਧਰ ਜਾ ਵੜਿਆ। ਓ ਮਿਸਤਰੀ ਜੀ, ਇੱਕ ਤਾਂ ਮੇਰੀ ਆਵਾਜ਼ ਨਹੀਂ ਨਿਕਲਦੀ, ਆਹ ਬੜੀ ਮਾੜੀ ਗੱਲ ਆਈ ਯਾਰ, ਹਨਾ। ਭੈਣ ਚਾਬੀਆਂ ਦੇ ਗੁੱਛੇ ਦੇਖੋ ਤੁਸੀਂ, ਖੜ ਜਾਓ ਕਿੰਨੇ ਆ। ਸਾਰਾ ਅੰਡਰਗਰਾਉਂਡ ਹੈ ਕੰਮ। ਚੋਰ ਤੋਂ ਤਾਂ ਕੱਢੇ ਨਹੀਂ ਕਬੂਤਰ, ਆਪਾਂ ਨਾ ਕੱਢ ਕੇ ਭੱਜ ਗਏ। ਕਾਰ ਡੱਟ ਲੈਂਦੇ, ਕਾਰ ਡੱਟ ਕੇ ਮਾਨਾ ਜਾ ਕੇ ਪੁੱਛਾਂਗੇ ਵੀ ਕੀ ਬਣਿਆ। ਉਹਦਾ ਕੈਮਰੇ ਕੂਮਰੇ ਲੱਗੇ ਆ, ਉਹ ਦੇਖੋ ਇੱਥੇ। ਤੇ ਨਿਗਾਹ ਨਾਲ ਆਇਓ ਵੀ ਆਪਦਾ ਹੁਣ। ਉਹ ਕੈਮਰੇ ਉਹ ਲਵਾ ਦੇ, ਦੇਖੋ ਉਹ ਲੱਗੇ ਪਏ ਕੈਮਰੇ ਸਿੱਧੇ ਦੋਵੇਂ ਤਿੰਨੇ ਪਾਸੇ ਨੂੰ। ਇੱਧਰ ਵੀ ਕੈਮਰੇ ਲੱਗੇ ਆ ਆਪਣੇ, ਇੱਧਰ ਵੀ ਸਾਰੇ ਪਾਸੇ ਕੈਮਰੇ ਲੱਗੇ ਆ ਬਾਹਰਲੇ ਪਾਸੇ। ਓ ਮਿਸਤਰੀ ਜੀ, ਇੱਕ ਮਿੰਟ ਯਾਰ, ਮਿਸਤਰੀ ਨੂੰ ਸੱਦ ਲਿਆ ਮੈਂ ਬਾਬੇ ਯਾਰ ਮੈਂ। ਇਹ ਕੰਮ ਚਲਾ ਲਗੇ ਹੁਣ ਅਸੀਂ ਆਪਦਾ, ਲੇਟ ਹੋ ਗਏ ਪਹਿਲਾਂ ਹੀ ਬਹੁਤ ਜ਼ਿਆਦਾ ਅਸੀਂ। ਹਾਂਜੀ, ਠੀਕ ਆ, ਠੀਕ ਆ ਜੀ, ਤੇ ਕਰਤਾ ਜੀ ਕੰਮ ਸਟਾਰਟ। ਤੇ ਹੋਪ ਸੋ ਨਿਬੇੜਾਂਗੇ ਜਿੰਨਾ ਹੋਇਆ ਸਾਡੇ ਤੋਂ ਨਾ, ਓਨਾ ਨਿਬੇੜਨ ਦੀ ਕੋਸ਼ਿਸ਼ ਕਰਾਂਗੇ। ਵੱਡੀ ਉਮੀਦ ਆ ਸਾਰਾ ਅੱਜ ਕੰਮ ਕਲੀਅਰ ਕਰ ਦਿਆਂਗੇ ਅਸੀਂ। ਸਿਰਫ ਔਖਾ ਕੰਮ ਕਿਹੜਾ ਹੈ, ਉਹ ਤੁਹਾਨੂੰ ਦੱਸ ਦੇਣੇ ਅਸੀਂ, ਉਹ ਮੈਂ ਮਿਸਤਰੀ ਨਾਲ ਡਿਸਕਸ ਕਰਦਾ ਹਾਂ। ਹਾਂਜੀ, ਮੈਂ ਘੋੜੀ ਚੱਕਣ ਜਾ ਵੜਿਆ ਸੀਗਾ, ਨਾਲੇ ਮਿਸਤਰੀ ਨੂੰ ਲੈਂਥਾਂ ਕੱਢ ਕੇ ਦੇਣ ਲੱਗ ਗਿਆ ਸੀ ਚੱਕਣ ਵਾਲੀਆਂ। ਤੇ ਚੋਬਰ ਨੇ ਮੈਨੂੰ ਲੱਗਦਾ ਬੱਚੇ ਉਡਾ ਹੀ ਦਿੱਤੇ। ਕਿੰਨੇ ਕੁ ਉੱਡ ਗਏ ਬਾਈ ਯਾਰ?
ਤਾਂ ਸਾਰੇ ਉੱਡ ਗਏ ਵੀਰੇ।
ਯਾਰ ਬਹਿੰਦੇ ਕਿਉਂ ਨਹੀਂ ਫਿਰ ਅੱਜ ਇਹ?
ਬਹਿੰਦੇ ਫਿਰ ਬਾਹਲੇ ਦਿਨਾਂ ਬਾਅਦ ਕੱਢੇ ਆ ਨਾ।
ਆਹ ਕਿਹੜਾ ਉਸਤਾਦ ਆ? ਇਹ ਤਾਂ ਉਹ ਨਹੀਂ ਉਹ ਜਿਹੜਾ ਫੜਾ ਕੇ ਗਈ ਸੀ ਆਪਾਂ ਨੂੰ ਓਏ?
ਉਹ ਕਿਉਂ ਆਇਆ?
ਉਹੀ ਹੈ।
ਉਹੀ ਹੈ?
ਹਾਂ।
ਖੁੱਡੇ ਸੀ ਉਹ ਤਾਂ।
ਪਹਿਲਾਂ ਫੜਾਏ ਗਏ ਸੀ। ਹੋਰ ਬਾਈ ਕੀ ਹਾਲ ਹੈ? ਉਹ ਇਹਨੂੰ ਬਹਿ ਜਾਣ ਦੇ ਬੱਚੀ ਨੂੰ, ਤਾਂ ਬਾਹਲਾ ਜ਼ਰੂਰੀ ਐ, ਇਹਨੇ ਆਉਣਾ ਨਹੀਂ ਘਰੇ। ਇੱਕ ਮਿੰਟ, ਇੱਕ ਮਿੰਟ। ਹੋਰ ਵੀਰੇ ਕੀ ਹਾਲ ਹੈ? ਆਹ ਬੱਚਾ ਬਾਹਲਾ ਜ਼ਿਆਦਾ ਜ਼ਰੂਰੀ ਆ।
ਆ ਗਿਆ ਉੱਡ ਕੇ, ਬਾਹਲਾ ਚਿਰ ਉੱਡਿਆ।
ਕੋਈ ਨਾ, ਕੋਈ ਨਾ, ਇਹ ਤਾਂ ਲੱਗਿਆ ਬੱਚੇ ਦਾ ਹੌਦੀ ਗੱਲ ਹੈ ਭੈਣ ਦੇ ਯਾਰ ਦੀ। ਆ ਬਗਲ ਟੂਸੇ ਵਾਲੇ ਦੀ। ਹੁਣ ਬਹਿ ਜਾ ਤੂੰ, ਨਾ ਹੀ ਭੜਕਾ, ਇੱਕ ਮਿੰਟ ਬਹਿ ਜਾਣ ਦੇ ਉਹਨੂੰ। ਬਹਿ ਜਾ ਬਾਈ ਓਏ, ਆਹ ਬੱਚਾ ਨਹੀਂ ਓਏ। ਬਹਿ ਜੇ ਨਾ, ਗੱਲ ਬਣ ਜੇ। ਹਾਂਜੀ, ਲਾਈਟ ਆ ਗਈ ਜੀ ਫੇਰ। ਲਾਈਟ ਚੱਲ ਗਈ ਸੀ ਤਾਂ ਕੰਮ ਰੋਕਤਾ ਸੀਗਾ। ਆ ਗਈ ਆ ਹੁਣ ਲਾਈਟ ਤੇ ਬਸ ਕਰੀ ਜਾਂਦੇ ਆ ਕੰਮ ਬਈ, ਹਨਾ। ਇਧਰੋਂ ਬਈ ਆਹ ਕੰਮ ਚੱਲੀ ਜਾਂਦਾ ਹੈ ਆਪਣਾ ਜਾਲ ਵਾਲਾ। ਤੇ ਤਾਂ ਬਈ ਚੋਬਰ ਸਾਂਭੀ ਪਿਆ ਬੱਚਿਆਂ ਦੀ ਡਿਊਟੀ। ਬੱਚੇ ਉਡਾ ਰੱਖਿਆ, ਨਵੇਂ ਬੱਚੇ ਕਾਫੀ ਬਾਹਰ ਕੱਢੇ ਅੱਜ। ਨਾਲੇ ਉਹਨੂੰ ਕਹਿੰਦਾ ਖੁੱਡੇ ਖਾਡੇ ਸਾਫ਼ ਕਰ ਲਗੇ ਨਾ। ਭੈਣ ਦੇ ਦੀ ਮੇਰੀ ਆਵਾਜ਼ ਨਹੀਂ ਨਿਕਲਦੀ, ਜਿਹੜੀ ਗੱਲ ਹੈ ਯਾਰ, ਮੈਨੂੰ ਬਾਹਲਾ ਹੀ ਜ਼ੋਰ ਲਾ ਕੇ ਬੋਲਣਾ ਪੈਂਦਾ ਹੈਗਾ, ਠੀਕ ਹੈ ਕਿ ਨਹੀਂ? ਤੇ ਇੱਕ ਮਿੰਟ ਰੁਕੋ ਫਿਰ, ਹੁਣ ਸਕੋਪ ਕੱਢ ਲਗੇ ਆਪਾਂ, ਨਾਲੇ ਤੁਹਾਨੂੰ ਜਾਲ ਜੂਲ ਦਾ ਕੰਮ ਦਿਖਾਵਾਂਗੇ, ਨਾਲੇ ਬੱਚੇ ਆ ਦੇਖੋ ਭੜਕਾਈ ਜਾਂਦਾ ਛਤਰੀ ਵਿਚਾਰਾ, ਠੀਕ ਹੈ ਕਿ ਨਹੀਂ? ਆ ਦੇਖੋ ਬੱਚੇ ਬੁੱਚੇ ਕੱਢੀ ਵਾ, ਸਾਰਾ ਸੀਨ ਬਣਿਆ ਪਿਆ। ਹਾਂਜੀ, ਆ ਗਏ ਜੀ ਉੱਤੇ। ਓਹੋ ਮੇਰਾ ਮਾਲਕਾ, ਆਹ ਕਿੱਥੇ ਬਹਿੰਦਾ ਹੈ ਕਮਲਾ? ਚਲੋ ਦੇਖਦੇ ਆ ਯਾਰ ਕੀ ਬਣਦਾ ਹੈ। ਖੁੱਡੇ ਖਾਡੇ ਵੀ ਸਾਫ਼ ਕਰਨੇ ਆ। OMG, ਦੋ ਬੱਚਿਆਂ ਦਾ ਨੁਕਸਾਨ ਹੋਇਆ ਪਿਆ ਬਈ ਖੁੱਡੇ 'ਚ। ਅੱਜ ਵੜਿਆ ਹਨਾ ਵੀ, ਕੱਲ੍ਹ ਤਾਂ ਵੜੇ ਹੀ ਨਹੀਂ ਮੈਂ ਖੁੱਡੇ, ਚੋਬਰ ਵਰਗੇ ਦਾਣੇ ਪਾਈ ਗਏ ਆ। ਬਈ ਇੱਧਰ ਵੀ ਬੱਚੇ ਮਰੇ ਪਏ ਆ, ਭੈਣ ਚੋਦ ਯਾਰ, ਆਹ ਕੀ ਯਾਰ? ਦੋ ਬੱਚੇ ਤਾਂ ਆਹ ਮਰੇ ਪਏ, ਠੀਕ ਹੈ ਵੀਰੇ, ਦੋ ਬੱਚੇ ਤਾਂ ਆਹ ਮਰੇ ਪਏ। ਇਹਨਾਂ ਦਾ ਕੰਮ ਹੋਇਆ ਪਿਆ ਭੈਣ ਚੋ। ਮੈਂ ਤਾਂ ਅੱਜ ਵੜਿਆ ਬਈ ਖੁੱਡੇ 'ਚ, ਮਜ਼ਾਕ ਨਾ ਮਜ਼ਾਕ ਰਹੇਗਾ ਨਾ। ਦੋ ਆਹ ਮਰੇ ਪਏ ਬਈ ਬੱਚੇ, ਤੇ ਬਈ ਦੋ ਬੱਚੇ ਇੱਥੇ ਮਰੇ ਪਏ ਆ ਯਾਰ, ਪੂਰੇ ਪਲ ਕੇ ਮਰ ਗਏ ਭੈਣ ਦੇ ਯਾਰ, ਵੱਡੇ ਹੋ ਗਏ। ਦੋ ਬੱਚੇ ਆਹ ਮਰੇ ਪਏ ਆ ਬਈ। What the F ਹੋ ਗਿਆ ਬਾਈ ਭੈਣ ਚੋਦੋ, ਤੁਸੀਂ ਬਚ ਜਾਓ। ਇੱਧਰ ਤਾਂ ਸਹੀ ਹੈ। ਭੈਣ ਚੋ ਇੱਕ ਬੱਚਾ ਆਹ ਮਰਿਆ ਪਿਆ ਯਾਰ, ਇੱਕ ਕਿਉਂ, ਦੋ ਇੱਥੇ ਮਰੇ ਪਏ ਆ।
ਭੈਣ ਚੋ ਯਾਰ, 2, 4, 6 ਤੇ ਇੱਕ ਆ ਮਰਿਆ ਪਿਆ। ਹਾਏ ਓਏ ਮੇਰਾ ਮਾਲਕਾ, ਭੈਣ ਚੋ ਕੱਲ੍ਹ ਦਾ ਖੁੱਡੇ 'ਚ ਹੀ ਨਹੀਂ ਵੜਿਆ ਯਾਰ ਮੈਂ ਤਾਂ। ਇਹੀ ਸੀ ਜੋਬਰ ਵਰਗੇ। ਭਾਈ ਸਾਹਿਬ, ਕੰਮ ਤਾਂ ਗਲਤ ਹੋ ਗਿਆ। ਚਲ
ਚੌਰਸ ਪਾਇਆ, ਪੁੱਛ ਲਾ।
ਚਲੋ ਯਾਰ, ਕੋਈ ਨਾ, ਕਰਦੇ ਇਹਨਾਂ ਦਾ ਵੀ ਹੀਲਾ, ਦੇਖਦੇ ਆ ਕਿਹੜੇ ਕਿਹੜੇ ਆ। ਫਿਰ ਮੈਨੂੰ ਐਂ ਲੱਗਦਾ ਜੀ, ਭੈਣ ਚੋ ਯਾਰ, ਦਾਣੇ ਪਾ ਕੇ ਓਏ, ਦਾਣੇ ਘੱਟ ਪਾਏ ਗਏ ਆ ਕੱਲ੍ਹ ਭੈਣ ਦੇ ਯਾਰ। ਇਹਨਾਂ ਨੂੰ ਕਿਹਾ ਸੀ ਰੱਜਵੇਂ ਰੱਜਵੇਂ ਹੋਈ ਸੀ, ਪਾਉਣੇ ਸੀ ਦਾਣੇ। ਹਾਂਜੀ, ਇਸ ਟਾਈਮ ਖੜੇ ਆ ਜੀ ਵੱਡੀਆਂ ਕਬੂਤਰੀਆਂ ਦੇ ਖੁੱਡੇ 'ਚ। ਆ ਜਿਹੜਾ ਕਬੂਤਰ ਕੱਢਣ ਆਏ ਸੀ ਨਾ, ਇੱਕ ਤਾਂ ਉਹਦੀ ਬੁੰਡ ਮਚਾਉਣੇ ਜਾਣ ਕੇ ਸੀ ਵੀ ਪਤਾ ਲੱਗੇ। ਬਾਈ ਦੇ ਆਖਣ ਨੂੰ ਹੁਣ ਪੱਟ ਲਈਏ, ਉਹ ਪੱਟ ਰਿਹਾ ਭੈਣ ਚੋਦ ਕਹਿੰਦਾ। ਬਾਕੀ ਇੱਕ ਗੱਲ ਹੋਰ, ਜੇ ਏਡੀ ਪਹੁੰਚ ਰੱਖਦੇ ਹੋ ਨਾ ਤੁਸੀਂ, ਅਸੀਂ ਐਂ ਵੀ ਕਰ ਲਾਂਗੇ, ਸਾਨੂੰ ਫੋਨ ਲਾ ਲਿਓ ਜਿਹੜਾ ਕਬੂਤਰ ਕੱਢਣ ਆਇਆ ਸੀਗਾ, ਵੀ ਅਸੀਂ ਗੱਟੇ 'ਚ ਪਾ ਕੇ, ਜੇ ਤੁਸੀਂ ਕਹਿੰਦੇ ਵੀ ਘਰੇ ਚੱਲ, ਘਰੇ ਤਾਂ ਦਿਨੇ ਬੰਦਾ ਕੌਣ ਵੜਦਾ ਆ ਕੇ, ਅਸੀਂ ਐਂ ਕਰਾਂਗੇ, ਸਾਰੇ ਕਬੂਤਰ ਗੱਟੇ 'ਚ ਪਾ ਕੇ ਜਿੱਥੇ ਉਹ ਕਹੂਗਾ ਉੱਥੇ ਲੈ ਜਾ ਕੇ ਰੱਖ ਲਾਂਗੇ। ਤੇ ਜੇ ਪਹੁੰਚ ਹੋਈ ਤਾਂ ਉੱਥੋਂ ਸਾਡੇ ਤੋਂ ਲੈ ਜੇ ਆ ਕੇ ਉਹ ਆਪਦੇ ਜ਼ੋਰ ਤੇ, ਫੇਰ ਤਾਂ ਅਸੀਂ ਮੰਨਾਂਗੇ ਵਾਕਈ ਬੰਦਾ ਹੈ। ਨਹੀਂ ਤਾਂ ਫਿਰ ਜਨਾਨੀ ਆਈ ਸੀ ਕੱਢਣ ਵਿਚਾਰੀ, ਜਿਹੜੀ ਹੌਲੀ ਹੌਲੀ ਕੈਂਚੀ ਨਾਲ ਜਾਲੀ ਕੱਟੀ ਗਈ। ਸੱਚੀ ਗੱਲ ਹੈ, ਬੜਾ ਗੁੱਸਾ ਸਾਨੂੰ, ਸਹੁੰ ਲੱਗੇ। ਭੈਣ ਚੋ ਤੂੰ ਮੰਗਵੇਂ ਲੈ ਜਾਓ, ਜਮਾਂ ਜਵਾਬ ਨਹੀਂ ਦਿੰਦੇ ਤੁਹਾਨੂੰ ਅਸੀਂ। ਇੱਕ ਨਾ ਤੁਹਾਨੂੰ ਮੈਂ ਕਬੂਤਰੀ ਦਿਖਾਉਣਾ ਹੈ। ਭੈਣ ਦੇ ਟੇਢੀ ਕਦੋਂ ਝੱਲਦੇ ਤਾਂ ਨੂੰ ਇਹ ਕਿਉਂ ਕਰਦੀ ਹੈ ਜਾਣ ਕੇ। ਇੱਕ ਤੁਹਾਨੂੰ ਕਬੂਤਰੀ ਦਿਖਾਉਣਾ ਮੈਂ, 2018 ਚ ਆਪਾਂ ਮੋੜੀ ਸੀ ਬਾਈ ਦੀ ਕਬੂਤਰੀ ਉਹ, ਠੀਕ ਹੈ ਕਿ ਨਹੀਂ? ਸ਼ਾਇਦ ਉਹ ਕਬੂਤਰੀ ਆ ਬੈਠੀ ਹੈ। ਭੈਣ ਦੀ ਆ ਕਬੂਤਰੀ ਘੁੰਮਦੀ ਹੈ ਯਾਰ। ਇਹ ਯਾਰ ਚਿੱਟੀਆਂ ਦੀ ਸੀ, ਚਿੱਟੀਆਂ ਦੀ, ਚਿੱਟੀਆਂ ਦੀ ਆ ਬੈਠੀ ਉਹ ਮੇਰੇ ਹਿਸਾਬ ਨਾਲ। ਇਹ ਲਾਲ ਠੱਲ ਸੀਗੀ ਉਹਦੇ, ਇਹ ਲਾਲ ਠੱਲ ਹੈਗੀ ਇਹਦੇ। ਆਹ ਕਬੂਤਰੀ ਮੋੜੀ ਸੀ ਆਪਾਂ ਬਾਈ ਦੀ 2028 ਚ, ਇਹ ਆਪਣੇ ਪਿੰਡ ਆ ਗਈ ਸੀਗੀ। ਤੇ ਅੱਜ ਤੋਂ 7-8 ਸਾਲ ਪਹਿਲਾਂ ਕਬੂਤਰੀ ਆਪਾਂ ਵਾਪਸ ਕੀਤੀ ਸੀ ਬਾਈ ਦੀ। ਤੇ ਇਹ ਮੰਨ ਕੇ ਚੱਲ ਬਾਈ ਮੰਗਦਾ ਤਾਂ ਹੈ ਨਹੀਂ ਸੀ ਆਪਣੇ ਤੋਂ। ਬਾਈ ਕਹਿੰਦਾ ਤੁਸੀਂ ਰੱਖ ਲਓ, ਕੋਈ ਚੱਕਰ ਨਹੀਂ। ਇਹਦੇ ਮਾਂ ਪਿਓ ਮਰ ਗਏ ਤੇ ਸਾਡੇ ਕੋਲੇ ਬੈਠੀ ਸੀਗੀ। ਇਹ ਬੀਦੋ ਵਾਲੀ ਬਾਜੀ ਉੱਡੀ ਸੀ, ਬੀਦੋ ਨੂੰ ਆਪਣੇ ਪਿੰਡ ਆ ਗਈ ਸੀ। ਇਹ ਬਾਹਲੀ ਉੱਡੀ ਕਬੂਤਰੀ, ਹੱਥ ਨਾਲ ਕੇ ਬੈਠੀ ਆਪਣੇ। ਅਗਲੇ ਦਿਨ ਆਪਣੇ ਘਰੇ ਥੱਲੇ ਉਤਰ ਗਈ ਲੱਗਿਆ ਚ। ਤੇ ਮੈਂ ਠੱਲ ਵੇਖੀ, ਮੈਂ ਕਿਹਾ ਆਪਣੇ ਬਾਈ ਦੀ ਆ, ਮੈਂ ਫੋਨ ਲਾਤਾ, ਮੈਂ ਬਾਈ ਆਪਣੀ ਕਬੂਤਰੀ ਆ ਗਈ। ਕਹਿੰਦਾ ਰੱਖ ਲਾ ਮਨਪ੍ਰੀਤ, ਕੋਈ ਨਾ। ਤੇ ਜਦੋਂ ਇਹਦੇ ਮਾਂ ਪਿਓ ਮਰ ਗਏ ਤੇ ਕਹਿੰਦਾ ਬਈ ਮੈਨੂੰ ਤਾਂ ਚਾਹੀਦੀ ਹੈ ਕਹਿੰਦਾ ਹੁਣ। ਤੇ ਮੈਂ ਕਿਹਾ ਲੈ ਜਾ। ਤੇ ਉਦੋਂ ਫਿਰ ਬਾਈ ਨੂੰ ਵਾਪਸ ਕਰਤੀ ਸੀ ਕਬੂਤਰੀ ਆਪਾਂ। ਬਾਕੀ ਵੀ ਦਾਣਾ ਪਾਣੀ ਪਾਈ ਜਾਂਦੇ ਆ ਹਨਾ, ਇਹ ਸਾਰਾ ਕੰਮ ਕਰੀ ਜਾਂਦੇ ਆ। ਬਾਈ ਕਾਲਾ ਆਪਦਾ ਕੰਮ ਕਰੀ ਜਾਂਦਾ, ਬਾਹਰ ਲੱਗਿਆ ਪਿਆ ਵੈਲਡ ਵੂਲਡ। ਹਾਂਜੀ, ਤੇ ਆਏ ਸੀਗੇ ਜੀ ਇੱਧਰ ਨੂੰ ਝੋੜਾ ਕਨੀ ਨੂੰ, ਤੇ ਚੱਲਦੇ ਆ ਘਰ ਨੂੰ। ਤੇ ਇੱਕ ਸੀਨ ਗਲਤ ਹੋ ਗਿਆ ਬਾਬੇ, ਬਹੁਤ ਜ਼ਿਆਦਾ ਗਲਤ ਹੋ ਗਿਆ, ਵਾਰਦਾਤ ਹੋ ਗਈ। ਸਾਨੂੰ ਐ ਸੀ ਨਹੀਂ ਹੋਈ, ਪਰ ਕੰਮ ਕਰ ਗਿਆ ਬੰਦਾ। ਉਹ ਵੀ ਗੱਲ ਤੁਹਾਨੂੰ ਮੈਂ ਘਰੇ ਆ ਕੇ ਖੁੱਲ੍ਹ ਕੇ ਦੱਸੂਗਾ।
ਵੀ ਮਾਰੇ ਗਏ ਭੈਣ ਚੋ ਯਾਰ, ਗਲਤ ਹੋ ਗਿਆ ਕੰਮ ਬਈ, ਨੁਕਸਾਨ ਹੋ ਗਿਆ ਯਾਰ, ਤੁਸੀਂ ਆਪੇ ਹੀ ਸਮਝ ਲਓ। ਅੱਜ ਵੇਖਿਆ ਨੁਕਸਾਨ, ਪਤਾ ਨਹੀਂ ਕਿੱਦਣ ਦਾ ਹੋਇਆ। ਤੇ ਚਲੋ ਚੱਲਦੇ ਆ ਘਰੇ ਹਨਾ। ਤੇ ਕੈਮਰਾਮੈਨ ਫੜਿਓ ਕੈਮਰਾ ਜੀ। ਤੇ ਬਾਕੀ ਨੂਡਲਸ ਖਾ ਰਹੇ ਆ, ਖਾਣ ਦਾ ਤਰੀਕਾ ਵੇਖ ਲਓ। ਆਹ ਦੇਖੋ, ਇੱਧਰ ਦਿਖਾਓ, ਇੱਧਰ ਇੱਧਰ ਇੱਧਰ, ਸਹੀ ਹੈ। ਨੂਡਲਸ ਖਾਣ ਦਾ ਤਰੀਕਾ ਇਦਾਂ ਕਰਕੇ, ਜਿੰਨੀਆਂ ਸੌਸਾਂ ਸੀਗੀਆਂ ਸਾਰੀਆਂ ਰਲਾ ਕੇ ਵਿੱਚ ਪਾ ਦੂੰ, A to Z, ਠੀਕ ਹੈ ਕਿ ਨਹੀਂ? ਇੱਕ ਮਿੰਟ, ਆ ਦੇਖ, ਗੁਰੂ ਸਾਹਿਬ ਚੱਲਦੇ ਆ, ਚੋਬਰ ਨੂੰ ਚੜਾਉਣੇ ਆ ਤੇ ਪਿੰਡ ਚੱਲਦੇ ਆ। ਓਕੇ। ਹਾਂਜੀ, ਕਿਵੇਂ ਯਾਰ, ਬਾਹਲੇ ਬੇਕਾਰ ਆ, ਦੇਖੀ ਨਿੱਕੇ ਨਿੱਕੇ ਆਣਾ ਯਾਰ। ਚੱਲ ਕੋਈ
ਇਹ ਤਾਂ ਦੂਜੀ ਕਰਾਂਗੇ ਉਹ ਕਰੰਚੀ।
ਚੱਲ ਛੱਡ ਯਾਰ, ਕੋਈ ਚੱਕਰ ਨਹੀਂ। ਦੇਖੋ ਸਪਰਿੰਗ ਰੋਲ ਦੀ ਹੋ ਰਹੀ ਹੈ ਨਾ ਆਪਣੀ?
ਹੋ ਰਹੀ ਹੈ।
ਮਨ ਕੋ ਜਲਦੀ ਕਰਦੇ ਬਸ, ਕਿੱਧਰ ਦੇ ਫਿਰਦੇ ਆ ਬਈ ਹਨਾ। ਗੁਰੂ ਸਰੋਂ ਆ ਗਏ ਸੀਗੇ, ਜਿਹੜੀ ਵਾਰਦਾਤ ਹੋਈ ਆ ਉਹ ਦੱਸੀ ਨਹੀਂ ਮੈਂ, ਇਹ ਦੱਸੀ ਨਹੀਂ।
ਕੱਲ ਨੂੰ ਸਿੱਧਾ ਦਿਖਾਵਾਂਗੇ।
ਕੱਲ ਨੂੰ ਦਿਖਾਵਾਂਗੇ ਹਨਾ। ਵਾਰਦਾਤ ਵੀ ਬਹੁਤ ਗਲਤ ਹੈ।
ਉਹ ਆਪਦੀ ਅਣਗਹਿਲੀ ਰਹੀ
ਜੀ। ਇੱਕ ਪਲੇਟ ਆ ਗਈ ਜੀ ਸਪਰਿੰਗ ਰੋਲ ਦੀ ਆਪਣੀ, ਠੀਕ ਆ ਕਿ ਨਹੀਂ? ਉਹ ਪਨੀਰ, ਸੱਚ ਪਨੀਰ ਵੀ ਪੈਕ ਕਰਤਾ, ਪਨੀਰ ਫੜ ਫੜ ਕੇ ਲੈ ਚੱਲਾਂਗੇ ਜਾਂਦੇ ਹੋਏ।
ਮੈਂ ਵੱਧ ਮੰਗਾ ਲਈ।